ਖੂਨ ਦੇ ਛਿੱਟੇ ਪੈਣ ਦੀਆਂ ਘਟਨਾਵਾਂ ਦੇ ਪਿੱਛੇ ਕੀ ਕਾਰਨ?
ਦੇਖੋ, ਕਾਰਨ ਤਾਂ ਬੜੀ ਹੱਸਣ ਵਾਲੀ ਗੱਲ ਹੈ। ਜਦੋਂ ਨਾ ਇਹ ਖੂਨ ਦੇ ਛਿੱਟੇ, ਇੱਟਾਂ ਰੋੜੇ ਵੱਜਦੇ, ਤਜਰਬਾ ਤਾਂ ਕੋਈ ਨਹੀਂ ਸੀ।
ਜੀ ਜੀ। ਹੂੰ
ਇੱਕ ਕਿਤਾਬ ਸੀ ਸਾਡੇ ਕੋਲ ਤਾਂ, ਜਿਹੜੀ ਡਾਕਟਰ ਇਬਰਾਹਿਮ ਟੀ ਕਪੂਰ ਨੇ ਬਿਗੋਨ ਦਾ ਗੋਡਮੈਨ, ਉਹਦਾ ਪੰਜਾਬੀ ਅਨੁਵਾਦ ਹੋਇਆ ਤੇ ਦੇਵ ਪੁਰਸ਼ ਹਾਰ ਗਏ, ਉਹ ਸੀ। ਉਹਦੀਆਂ ਦੋ ਕਿਤਾਬਾਂ ਸੀ, ਇੱਕ ਉਦੋਂ ਬਾਅਦ ਚ ਉਹਦੀ ਦੇਵਦੈਨ ਤੇ ਰੂਹਾਂ। ਉਹਨੇ ਕਿਉਂਕਿ ਇਹ ਕੇਸ ਹੱਲ ਕੀਤੇ ਸੀ, ਉਹ ਹੁਣ ਲੰਕਾ 'ਚ ਰਹਿਣ ਵਾਲਾ ਸੀ, ਉੱਥੋਂ ਦਾ ਸੱਭਿਆਚਾਰ ਉਹੋ ਜਿਹਾ, ਪਰ ਬਹੁਤ ਸਾਰੀਆਂ ਗੱਲਾਂ ਕੇਸਾਂ ਦੀਆਂ ਮਿਲਦੀਆਂ ਸੀ। ਜੇ ਸਾਨੂੰ ਖੂਨ ਦੇ ਛਿੱਟਿਆਂ ਵਾਲਾ ਕੇਸ ਆ ਜਾਣਾ, ਅਸੀਂ ਉਹ 'ਚ ਜਿਹੜੇ ਦੋ ਤਿੰਨ ਕੇਸ ਲਿਖੇ ਹੋਏ ਸੀ, ਅਸੀਂ ਉਹ ਪੜ੍ਹਨੇ ਵੀ ਇਹਨੇ ਕੀ ਕਰਿਆ, ਉਹ ਕਿਉਂ ਕਰਦਾ ਸੀ, ਕਿਵੇਂ ਕਰਦਾ ਸੀ। ਪਰ ਵੇਖਿਆ ਇਹ ਗਿਆ ਵੀ ਮੰਨ ਲਓ ਦੋ ਘਰਾਂ 'ਚ ਖੂਨ ਦੇ ਛਿੱਟੇ ਡਿੱਗਦੇ ਆ, ਦੋਨਾਂ ਘਰਾਂ 'ਚ ਕਾਰਨ ਅੱਡ ਅੱਡ ਹੋ ਸਕਦੇ ਆ।
ਹੂੰ
ਅਸੀਂ ਤਾਂ ਇਹ ਵੀ ਜਾ ਕੇ ਦੇਖਿਆ ਵੀ ਬਹੁਤ ਥੋੜ੍ਹੇ ਕੇਸਾਂ 'ਚ ਖੂਨ ਹੁੰਦਾ, ਨਹੀਂ ਉਹ ਰੰਗ ਹੁੰਦਾ। ਰੰਗ ਫੇਰ ਉਹੀ ਕਿਸੇ ਮਾਨਸਿਕ ਤੌਰ ਤੇ ਬੇਚੈਨ ਪਰੇਸ਼ਾਨ ਵਿਅਕਤੀ ਦੁਆਰਾ ਖੂਨ ਦੇ ਛਿੱਟੇ ਸਿੱਟੇ ਜਾਂਦੇ ਆ ਕਿਸੇ ਆਪਦਾ ਮਤਲਬ ਹੱਲ ਕਰਨ ਲਈ। ਖੂਨ ਦੇ ਛਿੱਟੇ ਜ਼ਿਆਦਾ ਕਰਕੇ ਉੱਥੇ ਪਾਏ ਗਏ ਆ ਜਿੱਥੇ ਕੋਈ ਨੇੜੇ ਦਰਖਤ ਹੋਵੇ, ਦਰਖਤ ਤੇ ਪੰਛੀ ਬਹਿੰਦੇ ਹੋਣ, ਬਿੱਲੀ ਦੀ ਮਾਰ ਹੋਵੇ, ਬਿੱਲੀ ਨੇ ਫੜਿਆ ਕਬੂਤਰ, ਪੌੜੀਆਂ ਲੈ ਕੇ ਉਤਰ ਗਈ, ਦੂਜੇ ਪਾਸੇ ਦੀ ਗੁਆਂਢੀਆਂ ਦੇ ਘਰੇ ਮਾਰੀ ਛਾਲ, ਖੂਨ ਡੁੱਲਦਾ ਤੁਰਿਆ ਗਿਆ। ਜਦੋਂ ਕਿਸੇ ਇੱਕੋ ਹੀ ਢੰਗ ਤਰੀਕੇ ਨਾਲ ਵਾਰ-ਵਾਰ, ਜਿਵੇਂ ਕਹਿਣਗੇ ਜੀ ਹਰ ਰੋਜ਼ ਗੇਟ ਦੇ ਅੰਦਰਲੇ ਪਾਸੇ ਖੂਨ ਹੁੰਦਾ, ਤਾਂ ਇਹਦਾ ਮਤਲਬ ਇਹਦੇ ਲਈ ਕੋਈ ਵਿਅਕਤੀ ਹੈ ਜਿਹੜਾ ਉਹ ਸੁਚੇਤ ਤੌਰ ਤੇ ਜ਼ਿੰਮੇਵਾਰ ਹੈ।
ਹੂੰ
ਮੈਂ ਤੁਹਾਨੂੰ ਛੋਟੀ ਜਿਹੀ ਇੱਕ ਹੋਰ ਉਦਾਹਰਨ ਦੇਣੀ ਚਾਹੁੰਦਾ। ਅਸੀਂ ਇੱਕ ਸਕੂਲ 'ਚ ਗਏ, ਸਕੂਲ 'ਚ ਸਾਰੀਆਂ ਗੱਲਾਂ ਬਾਤਾਂ ਕਰਕੇ ਬੱਚਿਆਂ ਨੂੰ ਸਮਝਾਇਆ, ਤਾਂ ਪਲੱਸ ਟੂ ਦੀ ਲੜਕੀ ਇੱਕ ਆ ਕੇ ਮੈਨੂੰ ਕਹਿੰਦੀ, ਸਰ ਜੀ ਤੁਹਾਡੇ ਇਕੱਲਿਆਂ ਨਾਲ ਗੱਲ ਕਰਨੀ ਹੈ। ਮੈਂ ਕਿਹਾ ਵੀ ਆ ਜਾਓ, ਕੋਈ ਗੱਲ ਨਹੀਂ, ਅਸੀਂ ਤਾਂ ਬਹੁਤ ਜ਼ਿਆਦਾ ਇਹ ਚਾਹੁੰਦੇ ਹੁੰਦੇ ਆ ਵੀ ਯਾਰ ਬੱਚੇ ਗੱਲ ਕਰਨ, ਤਕਲੀਫ ਦੱਸਣ। ਮੈਨੂੰ ਕਹਿੰਦੀ ਜੀ ਸਾਡੇ ਖੂਨ ਆਉਂਦਾ, ਹਫ਼ਤੇ 'ਚ ਇੱਕ ਵਾਰੀ ਤਾਂ ਜ਼ਰੂਰ ਹੁੰਦਾ, ਕਮਰੇ 'ਚ ਵੀ ਹੁੰਦਾ, ਆਉਂਦਾ ਉਦੋਂ ਜਦੋਂ ਸਫਾਈ ਕਰ ਹਟਦੇ ਆ। ਮੈਂ ਸਾਰੀ ਜੋ ਮੇਰਾ ਤਜਰਬਾ ਸੀ ਉਹਦੇ ਹਿਸਾਬ ਨਾਲ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਖੂਨ ਨਹੀਂ ਹੈ ਉਹ ਤੁਹਾਡੇ ਘਰ ਜਿਹੜਾ ਆ ਰਿਹਾ, ਉਹ ਰੰਗ ਹੈ। ਉਹ ਸੁਚੇਤ ਹੋ ਗਈ, ਜਾਂ ਮੇਰੇ ਹਿਸਾਬ ਨਾਲ ਕਹਿ ਲਓ ਕਿ ਉਹਨੂੰ ਅੱਧਾ ਪਤਾ ਲੱਗ ਗਿਆ ਵੀ ਇਹਨਾਂ ਨੂੰ ਗੱਲ ਪਤਾ ਲੱਗ ਗਈ।
ਹੂੰ
ਮੈਂ ਉਹਨੂੰ ਸਾਰੀਆਂ ਗੱਲਾਂ ਪੁੱਛੀਆਂ, ਕਿਵੇਂ ਕਿਵੇਂ ਹੁੰਦਾ, ਕਿਵੇਂ ਸਾਰਾ ਗੱਲ ਹੁੰਦੀ ਆ। ਮੈਂ ਉਹਨੂੰ ਅਖੀਰਲੀ ਸਟੇਜ 'ਚ ਇਹ ਕਹਿਤਾ ਵੀ ਇਹ ਸਾਰਾ ਕੰਮ ਤੇਰੇ ਵੱਲੋਂ ਹੋ ਰਿਹਾ, ਤੂੰ ਕਰ ਰਹੀ ਹੈ, ਜੇ ਸੱਚ ਦੱਸੇ ਤੇਰੀ ਸਮੱਸਿਆ ਹੱਲ ਕਰ ਦਿਆਂ। ਉਹ ਰੋਣ ਲੱਗ ਗਈ। ਰੋਂਦੀ ਰੋਂਦੀ ਨੇ ਕੀ ਕਿਹਾ ਉਹਨੇ, ਕਹਿੰਦੀ ਸਰ ਜੀ ਜਿਹੜੀਆਂ ਗੱਲਾਂ ਤੁਸੀਂ ਸਟੇਜ ਤੋਂ ਬੋਲੀਆਂ ਮੈਨੂੰ ਬਾਹਲੀਆਂ ਚੰਗੀਆਂ ਲੱਗੀਆਂ। ਮੈਂ ਕਿਹਾ ਫੇਰ ਹੁਣ ਮੈਨੂੰ ਗੱਲ ਦੱਸ ਕੀ ਹੈ। ਕਹਿੰਦੀ ਜੀ ਮੈਂ ਪੜ੍ਹਨ ਦਾ ਪੁੱਛ ਲਓ ਮੇਰੇ ਸਰਾਂ ਨੂੰ, ਮਨੀਟਰ ਆ ਮੈਂ ਕਲਾਸ ਦੀ, ਇੰਨੀ ਮੈਂ ਹੁਸ਼ਿਆਰ ਹਾਂ ਤੇ ਮੈਂ ਗਾਹਾਂ ਪੜ੍ਹਨਾ ਚਾਹੁੰਦੀ ਹਾਂ, ਤੇ ਮੇਰੇ ਘਰ ਦੇ ਕਹੀ ਜਾਂਦੇ ਜੀ ਤੂੰ ਪਲੱਸ ਟੂ ਕਰ ਲੈ ਫਿਰ ਤੇਰਾ ਵਿਆਹ ਕਰਾਂ।
ਹੁਣ ਤੁਸੀਂ ਸੋਚ ਕੇ ਦੇਖੋ, ਇੱਕ ਬੱਚਾ ਸਤਾਰਾਂ ਸਾਲ ਦਾ ਪੜ੍ਹਨਾ ਚਾਹੁੰਦਾ, ਪੜ੍ਹਨ 'ਚ ਹੁਸ਼ਿਆਰ ਆ, ਘਰ ਦੇ ਹਾਲਾਤ ਕਹਿ ਲਓ ਜਾਂ ਸਮਾਜਿਕ ਹਾਲਾਤ ਕਹਿ ਲਓ, ਉਹ ਉਹਦੇ ਤੇ ਵਿਆਹ ਦਾ ਪ੍ਰੈਸ਼ਰ ਪਾਉਂਦੇ ਆ, ਤਾਂ ਫਿਰ ਉਹ ਹੁੰਦਾ ਇੰਨੇ ਹੀ। ਅਸੀਂ ਤਾਂ ਜੋ ਦੇਖਿਆ ਕਿ ਉਹ ਫਿਰ ਉਹ ਧਿਆਨ ਖਿੱਚਣ ਖਾਤਰ ਯਾਰ ਕੋਈ ਸੁਣੇ, ਤੇ ਮੈਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਤੇ ਆਪਦੇ ਡੈਡੀ ਨੂੰ ਮਿਲਾਈ। ਮੈਂ ਉਹਨੂੰ ਇਹ ਨਹੀਂ ਕਿਹਾ ਵੀ ਆਹ ਤੁਹਾਡੀ ਕੋਈ ਪ੍ਰੋਬਲਮ ਆ ਹੋਰ ਆ, ਉਹਨੂੰ ਇੰਨਾ ਕੁ ਪੁੱਛਿਆ ਵੀ ਤੁਹਾਡੇ ਘਰੇ ਇਸ ਤਰ੍ਹਾਂ ਖੂਨ ਆਉਂਦਾ? ਕਹਿੰਦਾ ਜੀ ਆਉਂਦਾ। ਹਾਂ, ਹਟਿਆ ਨਹੀਂ। ਮੈਂ ਕਿਹਾ ਵੀ ਹਟ ਜੂਗਾ ਉਹ, ਇੱਕੋ ਹੀ ਗੱਲ ਆ, ਮੇਰੀ ਇੱਛਾ ਇਹ ਹੈ ਵੀ ਜੇ ਤੁਸੀਂ ਇਹ ਬੱਚੀ ਨੂੰ ਪੜ੍ਹਾ ਲਓ ਤੁਹਾਡੇ ਖੂਨ ਨਹੀਂ ਆਉਂਦਾ। ਮੈਨੂੰ ਇੰਨਾ ਕੁ ਪਤਾ ਵੀ ਬੀਏ ਫਸਟ ਚ ਲਾਤੀ ਸੀ, ਉਦੋਂ ਬਾਅਦ ਤਾਂ ਨਹੀਂ ਮੈਨੂੰ ਪਤਾ। ਕਹਿਣ ਦਾ ਮਤਲਬ ਕੀ ਹੈ, ਹੁਣ ਤੁਸੀਂ ਸੋਚ ਕੇ ਦੇਖੋ, ਜਦੋਂ ਮਨ ਦੇ ਉੱਤੇ ਕੋਈ ਇਸ ਤਰ੍ਹਾਂ ਦਾ ਸਟ੍ਰੈਸ ਬਣਦਾ, ਬਹੁਤ ਕੇਸ ਨੇ, ਇਹਦਾ ਬੜੀ ਲੰਬੀ ਲੜੀ ਹੈ ਸਾਡੀ ਕਿਤਾਬ ਆ ਤੇ ਫੇਰ ਅੱਗ ਲੱਗਣੋਂ ਬੰਦ ਹੋ ਗਈ, ਉਹ 'ਚ ਬਿਆਲੀ ਕੇਸ ਆ ਇੱਦਾਂ ਦੇ ਰਿਪੋਰਟ ਕੀਤੇ ਹੋਏ ਵੀ ਇੱਥੇ ਕੀ ਹੁੰਦਾ ਸੀ, ਕਿਉਂ ਹੁੰਦਾ ਸੀ, ਕਾਰਨ ਕੀ ਸੀ, ਅਸੀਂ ਹੱਲ ਕੀ ਕਰਿਆ ਉਹਦਾ।
ਹੂੰ।
ਕਹਿਣ ਦਾ ਮਤਲਬ ਕੀ ਹੈ ਕਿ ਇੱਕ ਘਰ 'ਚ ਜਾਂ ਪੰਜ ਘਰਾਂ 'ਚ ਖੂਨ ਦੇ ਛਿੱਟੇ ਡਿੱਗਦੇ ਤੇ ਪੰਜਾਂ ਦੇ ਕਾਰਨ ਵੱਖ-ਵੱਖ ਹੋ ਸਕਦੇ ਆ। ਜਿਹੜੀ ਆਪਣੀ ਗੱਲ ਚੱਲਦੀ ਪਈ ਸੀ, ਉਹ ਕਾਰਨ ਦੇ ਵਿੱਚੋਂ ਜਿਹੜੀ ਚੀਜ਼ ਸੌਖੀ ਅਵੇਲੇਬਲ ਹੁੰਦੀ ਹੈ ਉਹ ਹੋ ਜਾਂਦੀ ਹੈ। ਪਰ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਪੰਜ ਪਰਸੈਂਟ ਕੇਸਾਂ 'ਚ ਹੀ ਖੂਨ ਹੁੰਦਾ। ਹਰ ਰੋਜ਼ ਖੂਨ ਦੇ ਛਿੱਟੇ ਲਿਆਉਣੇ ਉਸ ਹਾਲਤ 'ਚ ਹੀ ਆ ਜਾਂਦੇ ਜੇ ਕੋਈ ਪੰਛੀ ਦਾ ਖੂਨ ਹੋਵੇ, ਵਿਅਕਤੀ ਦਾ ਖੂਨ ਨਹੀਂ ਮਿਲਦਾ।